ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਏ ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਏ ਘਰ ਨੌ ਨਿਧ ਆਵੇ ਤਾਏ, ਸਭ ਥਾਈ ਹੋਏ ਸਹਾਇ। ਦਸਵਾਂ ਪਾਤਸ਼ਾਹ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦੀਦਾਰ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪੰਜਾਂ ਪਿਆਰਿਆਂ, ਚਾਰ ਸਾਹਿਬਜ਼ਾਦਿਆਂ, 40 ਮੁਕਤੀਆਂ, ਹੱਟੀਆਂ, ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਹੀ, ਦੇਗ ਵਾਹੀ, ਦੇਗ ਕੇ ਅਣਡਿੱਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਠ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪੜੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ, ਉਹਨਾਂ ਗੁਰਦੁਆਰੇ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਉਹਨਾਂ ਦੀ ਧਰਮ ਨਹੀਂ ਹਾਰਿਆ, ਸਿੱਖੇ ਕੇਸਾਂ ਸਵਾਸਾਂ ਨਾਲ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਚਾਰਾਂ ਤਖਤਾਂ ਸਮੂਹ ਗੁਰਦੁਆਰਿਆਂ ਦੀ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਪ੍ਰਿਥਮੀ ਅਰਦਾਸ ਹੈ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ ਅਰਦਾਸ ਹੈ, ਗੁਰੂ ਜੀ ਗੁਰੂ ਵਾਹਿਗੁਰੂ। ਚਿੱਤ ਆਵੇ, ਚਿੱਤ ਆਵਨ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਖਿਆ ਰਿਆਇਤ, ਦੇਗ ਤੇਗ ਫਤਿਹ, ਬਿਰਦ ਕੀ ਪੈਜ, ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ, ਬੋਲੋ ਜੀ ਵਾਹਿਗੁਰੂ। ਸਿੱਖ ਵਿਵੇਕ ਧਿਆਨ ਵਿਵਾਸ ਵਿਸਾਹ ਧਿਆਨ, ਭਰੋਸਾ ਦਾਨ, ਦਾਨਾ ਸਿਰ ਦਾਨ, ਰਾਮ ਦਾਨ, ਸ੍ਰੀ ਅੰਮ੍ਰਿਤਸਰ ਜੀ ਕੇ ਦਰਸ਼ਨ ਨਿਸ਼ਾਨ, ਚੌਕੀਆਂ ਝੰਡੇ। ਹੇ ਨਿਮਾਣਿਆਂ ਦੇ ਮਾਨ, ਨਿਤਾਣਿਆਂ ਦੇ ਨਿਤਾਣ, ਨਿਓਟਿਆਂ ਦੀ ਓਟ ਸੱਚੇ ਪਿਤਾ ਵਾਹਿਗੁਰੂ ਜੀ, ਆਪ ਦੀ ਹਜ਼ੂਰੀ ਚ ਬਾਬਾ ਜੀ, ਸਾਰੀ ਸੰਗਤ ਬਾਬਾ ਜੀ ਤੁਹਾਡੇ ਦਰਸ਼ਨ ਦੀਦਾਰਾਂ ਨੂੰ ਆਏ ਸੀ ਬਾਬਾ ਜੀ। ਦਰਸ਼ਨ, ਸੋਹਣੇ ਦਰਸ਼ਨ ਦੀਦਾਰੇ ਬਖਸ਼ੇ ਬਾਬਾ ਜੀ। ਕਿਸਾਨਾਂ ਨੂੰ ਤੁਸੀਂ ਬਿਠਾਇਆ ਹੈ ਬਾਬਾ ਜੀ, ਉਹਨਾਂ ਦੀ ਸਫਲਤਾ ਵਾਸਤੇ ਉਹਨਾਂ ਨੂੰ ਕਰੋ, ਉਹ ਬੁੱਧੀ ਬਖਸ਼ੋ, ਸੁਖ ਸ਼ਾਂਤੀ ਬਖਸ਼ੋ ਬਾਬਾ ਜੀ। ਸਾਨੂੰ ਆਰਾਮ ਬੈਠ ਕੇ ਉਹਨਾਂ ਦਾ ਨਿਆਂ ਕਰੋ, ਜੋ ਉਹ ਚਾਹੁੰਦੇ ਨੇ ਉਹਨਾਂ ਦਾ ਨਿਆਂ ਕਰੋ ਬਾਬਾ ਜੀ। ਚੜ੍ਹਦੀਆਂ ਕਲਾਂ 'ਚ ਬਖਸ਼ੋ ਉਹਨਾਂ ਨੂੰ ਬਾਬਾ ਜੀ। ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ, ਸਰਬੱਤ ਦੇ ਕਾਰਜ ਰਾਸ ਕਰਨੇ, ਸੇਈ ਪਿਆਰੇ ਮਿਲਣੇ, ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ।
ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਆਏ ਸੀ ਤੇ ਕੀ ਕਹਿਣਾ ਚਾਹੋਗੇ?
ਦਿੱਲੀ ਤੋਂ ਆਏ ਆ ਜੀ। ਹਰ ਮਹੀਨੇ ਆਈਦਾ, ਸੰਗਤ ਯਾਤਰਾ ਕਰਦੀ ਏ। 400 ਸੱਜਣ ਆਏ ਆ। ਸੰਗਤ ਬੜੀ ਪਰੇਸ਼ਾਨ ਹੋਈ ਏ। ਸਾਨੂੰ ਪਹਿਲੇ ਪਤਾ ਨਹੀਂ ਸੀ ਕਿ ਇਹ ਗੱਡੀ ਕੈਂਸਲ ਏ। ਅਗਰ ਗੱਡੀ ਕੈਂਸਲ ਹੁੰਦਾ, ਸਾਨੂੰ ਪਤਾ ਹੁੰਦਾ, ਵਾਹਿਗੁਰੂ ਜਾਣਦਾ, ਅਸੀਂ ਸੀਟਾਂ ਕੈਂਸਲ ਕਰਵਾ ਦੇਣੀਆਂ ਸਨ। ਸੰਗਤਾਂ ਬਹੁਤ ਪਰੇਸ਼ਾਨ ਹੋਈਆਂ ਨੇ, ਲੇਕਿਨ ਫਿਰ ਵੀ ਅਸੀਂ ਕਹਿੰਦੇ ਆ, ਅਸੀਂ ਕਿਸਾਨਾਂ ਦੇ ਹੱਕ 'ਚ ਹੈਗੇ ਆ। ਉਹ ਪਰੇਸ਼ਾਨ ਨੇ ਤੇ ਅਸੀਂ ਵੀ ਪਰੇਸ਼ਾਨ ਆ।
ਸਰਕਾਰ ਨੂੰ ਬੈਠ ਕੇ ਉਹਨਾਂ ਨਾਲ ਗੱਲਬਾਤ ਬੈਠ ਕੇ ਕਰਨੀ ਚਾਹੀਦੀ ਹੈ। ਵੱਡੇ ਤੋਂ ਵੱਡੇ ਮਸਲੇ ਵੀ ਬੈਠ ਕੇ ਹੋ ਜਾਂਦੇ ਨੇ। ਇਹ ਤੇ ਛੋਟੀ ਜਿਹੀ ਮਾਮੂਲੀ ਜਿਹੀ ਗੱਲ ਹੈਗੀ ਹੈ। ਫਿਰ ਵੀ ਅਸੀਂ ਅੱਜ ਸਟੇਸ਼ਨ ਮਾਸਟਰ ਨੂੰ ਮਿਲੇ ਹਾਂ। ਅਸੀਂ ਕਿਹਾ ਜੀ ਸਾਡੀ ਸੰਗਤ ਪਰੇਸ਼ਾਨ ਹੁੰਦੀ ਹੈ, ਉਹ ਵੀ ਫਿਰ ਵੀ ਸਾਨੂੰ ਕੰਪਰੋਮਾਈਜ਼ ਕਰ ਰਹੇ ਨੇ, ਕੋਈ ਗੱਲ ਨਹੀਂ, ਤੁਸੀਂ ਇਹਨਾਂ ਦੂਜੀਆਂ ਗੱਡੀਆਂ ਹੈਗੀਆਂ ਨੇ, ਉਹਨਾਂ 'ਚ ਬੈਠ ਕੇ ਆਰਾਮ ਨਾਲ ਜਾਓ।
ਕਿਹੜੀ ਟ੍ਰੇਨ 'ਚ ਜਾਣਾ ਸੀ ਸਰ ਤੁਸੀਂ?
ਅਸੀਂ ਸ਼ਾਨੇ ਪੰਜਾਬ ਜਿਹੜੀ ਬੁੱਕ ਸੀ, ਉਹ ਕੈਂਸਲ ਹੋ ਗਈ ਹੈ ਤੇ ਸ਼ਤਾਬਦੀ ਵੀ ਕੈਂਸਲ ਹੈ। ਸਾਡੀਆਂ ਟਿਕਟਾਂ ਸ਼ਾਨੇ ਪੰਜਾਬ ਦੀਆਂ ਹੈਗੀਆਂ ਸਨ।
ਹੁਣ ਤੁਸੀਂ ਅਰਦਾਸ ਕੀਤੀ ਆ ਕਿਸਾਨਾਂ ਦੇ ਹੱਕ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ ਹਾਂ ਕਿ ਬੈਠ ਕੇ ਮੋਦੀ ਸਾਹਿਬ ਵੀ ਬੈਠ ਕੇ ਗੱਲਬਾਤ ਇਹਨਾਂ ਨਾਲ ਕਰਨ। ਬੜੀ ਮਾਮੂਲੀ ਜਿਹੀ ਗੱਲ ਹੈਗੀ ਹੈ। ਉਹਨਾਂ ਦੀ ਵੀ ਬੈਠ ਕੇ ਗੱਲ ਸੁਣਨ ਤੇ ਸੰਗਤ ਵੀ ਪਰੇਸ਼ਾਨ ਨਾ ਹੋਵੇ। ਜੇ ਉਹਨਾਂ ਦੀ ਗੱਲ ਸੁਣਨਗੇ, ਉਹ ਵੀ ਵਿਚਾਰੇ ਖੁਸ਼ ਹੋ ਕੇ ਤੇ ਨਹੀਂ ਧਰਨੇ ਲਗਾਏ ਨਾ।
ਤੁਸੀਂ ਇੱਕ ਪਾਸੇ ਲੇਟ ਹੋਏ ਹੋ, ਤੁਸੀਂ ਅਰਦਾਸ ਵੀ ਕੀਤੀ ਹੈ, ਤੁਸੀਂ ਇਹਨਾਂ ਨਾਲ ਹੋ?
ਬਿਲਕੁਲ ਜੀ, ਅਸੀਂ ਕਹਿੰਦੇ ਹਾਂ ਅਸੀਂ ਉਹਨਾਂ ਦੇ ਨਾਲ ਹੈਗੇ ਹਾਂ। ਲੇਟ ਹੋਏ ਆ, ਪਰੇਸ਼ਾਨ ਹੈਗੇ ਆ, ਤਾਂ ਵੀ ਉਹਨਾਂ ਦੇ ਨਾਲ ਹੈਗੇ ਆ। ਸਾਡੇ ਨਾਲ ਬਜ਼ੁਰਗ ਬੰਦੇ ਜ਼ਿਆਦਾ ਨੇ। ਕਈ ਬੀਬੀਆਂ ਨੂੰ ਸੱਜਣ ਇਕੱਲਿਆਂ ਭੇਜ ਦਿੰਦੇ ਨੇ ਬਜ਼ੁਰਗਾਂ ਨੇ ਕਿ ਚਲੋ ਜੱਥਾ ਜਾ ਰਿਹਾ ਵੇ, ਕੋਈ ਗੱਲ ਨਹੀਂ। ਬੱਚਿਆਂ ਕੋਲ ਟਾਈਮ ਨਹੀਂ ਨਿਕਲਦਾ, ਉਹ ਆਪਣੇ ਮਾਵਾਂ ਨੂੰ, ਪਿਓਾਂ ਨੂੰ ਭੇਜ ਦਿੰਦੇ ਨੇ ਕਿ ਚਲੋ amritsar ਦੀ ਦਰਬਾਰ ਸਾਹਿਬ ਦੀ ਯਾਤਰਾ ਕਰ ਆਓ।
ਪ੍ਰਸ਼ਾਦੇ ਪਾਣੀ ਦਾ ਕਿਸ ਤਰ੍ਹਾਂ ਮੈਨੇਜ, ਕਿਸ ਤਰ੍ਹਾਂ ਹੋਣਾ ਸੰਗਤ ਦੇ ਲਈ, ਜਿਹੜਾ ਇੱਥੇ ਹੁਣ ਤੁਹਾਨੂੰ ਰੁਕਣਾ ਤੇ ਇੰਨਾ ਚਿਰ, ਪ੍ਰਸ਼ਾਦੇ ਪਾਣੀ ਦਾ ਕਿਵੇਂ ਮੈਨੇਜ?
ਉਹ ਤੇ ਅਸੀਂ ਰਸਤੇ 'ਚੋਂ ਇੰਤਜ਼ਾਮ ਕੀਤਾ ਹੁੰਦਾ ਵੇ, ਉਹ ਤੇ ਲੰਗਰ ਪਾਣੀ ਸਾਨੂੰ ਮਿਲ ਜਾਂਦਾ ਵੇ, ਕੋਈ ਦਿੱਕਤ ਨਹੀਂ ਹੈਗੀ।
ਠੀਕ ਹੈ। ਤੁਹਾਡੇ ਵੱਲੋਂ ਅਰਦਾਸ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ?
ਅਸੀਂ ਕਹਿੰਦੇ ਹਾਂ ਜੀ ਕਿਸਾਨ ਜੀ ਸਭ ਕੁਝ ਉਹਨਾਂ ਨੂੰ ਉਹਨਾਂ ਦਾ ਹੱਕ ਮਿਲਣਾ ਚਾਹੀਦਾ, ਜੋ ਉਹ ਚਾਹੁੰਦੇ ਨੇ ਉਹਨਾਂ ਦਾ ਉਹ ਹੋਣਾ ਚਾਹੀਦਾ। ਸਾਨੂੰ ਅਗਰ ਅਸੀਂ ਥੋੜ੍ਹੀ ਪਰੇਸ਼ਾਨੀ ਆ ਰਹੀ ਤਾਂ ਕੋਈ ਪ੍ਰੋਬਲਮ ਨਹੀਂ ਹੈ, ਉਹਨਾਂ ਦੇ ਹੱਕ 'ਚ ਅਸੀਂ ਫਿਰ ਵੀ ਬੋਲਾਂਗੇ ਕਿ ਉਹਨਾਂ ਨੂੰ ਸਭ ਕੁਝ ਹੋਣਾ ਚਾਹੀਦਾ। ਉਹ ਸਾਡੇ ਅੰਨਦਾਤਾ ਹੈਗੇ ਨੇ, ਇਸ ਵਾਸਤੇ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਸਭ ਕੁਝ ਫੈਸਲਾ ਠੀਕ ਹੋਣਾ ਚਾਹੀਦਾ ਉਹਨਾਂ ਦਾ।
ਫਸੇ ਹੋਏ ਸੀ, ਉਹਦੇ ਬਾਵਜੂਦ ਅਰਦਾਸ ਕੀਤੀ।
ਅਸੀਂ ਤਾਂ ਵੀ ਅਰਦਾਸ ਕੀਤੀ ਹੈ ਕਿ ਉਹਨਾਂ ਨੂੰ ਠੀਕ, ਉਹਨਾਂ ਦਾ ਰਸਤਾ ਇੱਕਦਮ ਖੁੱਲ੍ਹਣਾ ਚਾਹੀਦਾ, ਜੋ ਚਾਹੁੰਦੇ ਨੇ ਉਹ। ਅਸੀਂ ਉਹਨਾਂ ਦੇ ਹੱਕ 'ਚ ਹੈਗੇ ਹਾਂ। ਹਾਂ, ਅਸੀਂ ਉਹਨਾਂ ਨੂੰ ਸਪੋਰਟ ਕਰ ਰਹੇ ਹਾਂ, ਅਸੀਂ ਉਹਨਾਂ ਦੇ ਖਿਲਾਫ ਨਹੀਂ ਹਾਂ।
ਪਰੇਸ਼ਾਨੀ ਹੋਈ, ਕੋਈ ਗੱਲ ਨਹੀਂ ਸਾਨੂੰ।
ਹਾਂ, ਸਾਨੂੰ ਕੋਈ ਪਰੇਸ਼ਾਨੀ, ਕੋਈ ਗੱਲ ਨਹੀਂ, ਅਸੀਂ ਖੁਸ਼ ਹੈਗੇ ਹਾਂ ਉਹਨਾਂ ਤੋਂ, ਕੋਈ ਪਰੇਸ਼ਾਨੀ ਨਹੀਂ ਸਾਨੂੰ।
ਇੱਕ ਮਿੰਟ।
ਬਾਕੀ ਕੋਈ ਸ਼ਰਧਾਲੂ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਜੇ ਵੀ ਜਿਹੜੇ ਯਾਤਰੀ ਸਬਰ ਰੱਖਣ ਜਿਹੜੇ ਜਾਂ ਉਹਨਾਂ ਦੇ ਹੱਕ ਦੇ ਵਿੱਚ ਬੋਲਣ?
ਯਾਤਰੀ ਸਾਰੇ ਮੈਨੇਜ ਕਰ ਹੀ ਰਹੇ ਨੇ ਔਰ ਕੋਈ ਪਰੇਸ਼ਾਨ ਨਹੀਂ ਹੋ ਰਹੇ, ਕੋਈ ਵੀ ਪਰੇਸ਼ਾਨ ਨਹੀਂ ਹੋ ਰਹੇ, ਕੋਈ ਗੱਲ ਨਹੀਂ। ਅਗਰ ਉਹ ਪਰੇਸ਼ਾਨ ਸਾਡੇ ਵਾਸਤੇ ਹੀ ਹੋ ਰਹੇ ਨੇ, ਉਹ ਆਪਣੇ ਵਾਸਤੇ ਨਹੀਂ ਪਰੇਸ਼ਾਨ ਹੋ ਰਹੇ, ਸਾਡੇ ਵਾਸਤੇ ਪਰੇਸ਼ਾਨ ਹੋ ਰਹੇ ਨੇ, ਸੰਗਤ ਵਾਸਤੇ ਪਰੇਸ਼ਾਨ ਹੋ।